ਉਹ ਆਪਣੇ ਟਿਊਸ਼ਨ ਦੇ ਅਧਿਆਪਕ ਦੇ ਨਾਲ ਸ਼ਿਮਲਾ ਵਿਖੇ ਘੁੰਮਣ ਗਿਆ ਅਤੇ ਉੱਥੇ ਪਹੁੰਚਣ ਤੋਂ ਕੁਝ ਦਿਨ ਬਾਅਦ ਹੀ ਉਸਨੇ ਆਪਣਾ ਫੋਨ ਬੰਦ ਕਰ ਦਿੱਤਾ। ਇਸ ਤੋਂ ਬਾਅਦ ਨਾ ਤਾਂ ਮਾਪਿਆਂ ਦੇ ਨਾਲ ਉਸਦੀ ਕੋਈ ਗੱਲਬਾਤ ਹੋਈ ਅਤੇ ਇੱਥੋਂ ਤੱਕ ਕਿ ਟਿਊਸ਼ਨ ਵਾਲੇ ਅਧਿਆਪਕ ਦਾ ਵੀ ਫੋਨ ਨੰਬਰ ਬੰਦ ਦੱਸਿਆ ਜਾ ਰਿਹਾ ਹੈ। ਇਸ ਤੋਂ ਬਾਅਦ ਪਰਿਵਾਰ ਨੂੰ ਚਿੰਤਾ ਸਤਾ ਰਹੀ ਹੈ ਅਤੇ ਹੁਣ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਹੁਣ ਇਸ ਬੱਚੇ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਿਊ ਦਸ਼ਮੇਸ਼ ਨਗਰ 'ਚ ਇਹ ਬੱਚਾ ਟਿਊਸ਼ਨ ਪੜ੍ਹਦਾ ਸੀ ਅਤੇ ਉਸਨੇ ਆਪਣੇ ਪਰਿਵਾਰ ਦੇ ਜੀਆਂ ਨੂੰ ਕਿਹਾ ਕਿ ਮੈਂ ਆਪਣੇ ਅਧਿਆਪਕ ਦੇ ਨਾਲ ਸ਼ਿਮਲਾ ਵਿਖੇ ਘੁੰਮਣ ਜਾਣਾ ਹੈ। ਇਸ ਤੋਂ ਬਾਅਦ ਪਰਿਵਾਰ ਦੇ ਜੀਆਂ ਨੇ ਉਸ ਨੂੰ ਇਜਾਜ਼ਤ ਦੇ ਦਿੱਤੀ ਅਤੇ ਕੁਝ ਦਿਨ ਬਾਅਦ ਹੀ ਉਸ ਦਾ ਫੋਨ ਬੰਦ ਆਉਣਾ ਸ਼ੁਰੂ ਹੋ ਗਿਆ। ਪਰਿਵਾਰ ਨੂੰ ਫਿਕਰ ਪੈ ਗਈ ਕਿ ਆਖਰ ਸਾਡਾ ਬੱਚਾ ਕਿਸ ਹਾਲਤ ਦੇ ਵਿੱਚ ਹੈ। ਮਾਂ ਨੂੰ ਇਹ ਚਿੰਤਾ ਸਤਾਉਣ ਲੱਗ ਪਈ ਕਿ ਉਸਦੇ ਪੁੱਤ ਨੇ ਕੁਝ ਖਾਧਾ ਵੀ ਹੈ ਜਾਂ ਨਹੀਂ, ਆਖਰ ਕਿਸ ਹਾਲਤ ਦੇ ਵਿੱਚ ਉਹ ਫਿਲਹਾਲ ਹੈ। ਦੱਸ ਦਈਏ ਕਿ ਤੇਰਾਂ ਸਾਲਾ ਅਮਨਿੰਦਰ ਸਿੰਘ ਆਪਣੇ ਟਿਊਸ਼ਨ ਦੇ ਅਧਿਆਪਕ ਦੇ ਨਾਲ ਸ਼ਿਮਲਾ ਵਿਖੇ ਘੁੰਮਣ ਗਿਆ, ਪਰ ਹਜੇ ਤੱਕ ਪਰਿਵਾਰ ਨੂੰ ਉਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਉਹ ਆਖਰ ਹੈ ਕਿੱਥੇ। ਪਰਿਵਾਰ ਦੇ ਜੀਆਂ ਦੇ ਮੁਤਾਬਕ ਉਸ ਦੀ ਲੋਕੇਸ਼ਨ ਮੁੰਬਈ ਦੇ ਇੱਕ ਹੋਟਲ ਦੇ ਵਿੱਚ ਵੀ ਪਾਈ ਗਈ, ਪਰ ਹਜੇ ਤੱਕ ਪਰਿਵਾਰ ਨੂੰ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਉਹ ਹੈ ਕਿੱਥੇ। ਜਿਸ ਤੋਂ ਬਾਅਦ ਪਰਿਵਾਰ ਦੇ ਜੀਆਂ ਨੇ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ। ਮਿਲੀ ਜਾਣਕਾਰੀ ਦੇ ਮੁਤਾਬਕ ਬਾਰਾਂ ਮਾਰਚ ਨੂੰ ਇਹ ਬੱਚਾ ਆਪਣੇ ਅਧਿਆਪਕ ਦੇ ਨਾਲ ਸ਼ਿਮਲਾ ਵਿਖੇ ਘੁੰਮਣ ਗਿਆ ਸੀ ਅਤੇ ਅੱਜ ਲਗਭਗ ਪੱਚੀ ਦਿਨ ਹੋ ਗਏ ਹਨ ਅਤੇ ਉਸ ਦੀ ਕੋਈ ਵੀ ਉਗ-ਸੁਗ ਨਹੀਂ ਹੈ। ਪਰਿਵਾਰ ਦੇ ਜੀਆਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਤੋਂ ਇਹੀ ਗੁਹਾਰ ਲਗਾਉਂਦੇ ਹਾਂ ਕਿ ਉਹ ਸਾਡੇ ਬੱਚੇ ਨੂੰ ਜਲਦ ਤੋਂ ਜਲਦ ਲੱਭ ਦੇਣ ਅਤੇ ਸਾਡੇ ਹਵਾਲੇ ਕਰ ਦੇਣ।
ਅਸੀਂ ਜਿੱਥੇ ਪਹਿਲੇ ਰੈਂਟ 'ਤੇ ਰਹਿੰਦੇ ਸੀ, ਉਹਨਾਂ ਦੇ ਸਾਹਮਣੇ ਰਹਿੰਦੇ ਸੀਗੇ ਇਹ। ਤਾਂ ਸੁਭਾਅ ਤੋਂ ਤਾਂ ਠੀਕ ਲੱਗਦੇ ਸੀ, ਪਤਾ ਨਹੀਂ ਸੀਗਾ ਕਿ ਇੱਦਾਂ ਦੇ ਹੋਣਗੇ ਵੀ ਇਹ। ਮੇਰਾ ਬੇਟਾ ਉੱਥੋਂ ਦੀ ਟਿਊਸ਼ਨ 'ਤੇ ਆਪਣੇ ਜਾਂਦਾ ਸੀ ਅਤੇ ਉਹਨੂੰ ਦੋ ਤਿੰਨ ਵਾਰੀ ਇਹਨਾਂ ਨੇ ਪੁੱਛਿਆ ਕਿ ਕਾਕੇ, ਟਿਊਸ਼ਨ ਤੂੰ ਕਿੱਥੇ ਪੜ੍ਹਦਾ? ਮੈਂ ਵੀ ਟਿਊਸ਼ਨ ਪੜ੍ਹਾਉਂਦਾ, ਮੇਰੇ ਕੋਲ ਪੜ੍ਹ ਲੈ। ਤਾਂ ਫਿਰ ਉਹ ਇੱਕ ਦਿਨ ਆਪਣੇ ਪਾਪਾ ਨੂੰ ਉੱਥੋਂ ਲੈ ਕੇ ਗਿਆ ਉਹਨਾਂ ਦੇ ਘਰ ਅਤੇ ਉਹ ਕਹਿੰਦੇ ਕਿ ਭਾਅ ਜੀ, ਮੈਂ ਵੀ ਟਿਊਸ਼ਨ ਪੜ੍ਹਾਉਂਦਾ, ਤੁਸੀਂ ਨਾ ਮੇਰੇ ਕੋਲ ਅਮਨਿੰਦਰ ਨੂੰ ਟਿਊਸ਼ਨ 'ਤੇ ਪਾ ਦਿਓ। ਅਸੀਂ ਕਿਹਾ ਚਲੋ ਕੋਈ ਨਹੀਂ, ਤੁਸੀਂ ਪੜ੍ਹਾਉਂਦੇ ਤਾਂ ਤੁਸੀਂ ਪੜ੍ਹਾ ਦਿਓ। ਅਤੇ ਮੇਰਾ ਬੇਟਾ ਉਹਨਾਂ ਕੋਲ ਟਿਊਸ਼ਨ 'ਤੇ ਜਾਣ ਲੱਗ ਪਿਆ। ਟਿਊਸ਼ਨ 'ਤੇ ਉੱਥੇ ਟਿਊਸ਼ਨ 'ਤੇ ਉਹਨਾਂ ਕੋਲ ਪੜ੍ਹਦਾ ਤਾਂ ਸੀਗਾ, ਪਰ ਕਦੀ ਉਹਨੇ ਇੱਦਾਂ ਨਹੀਂ ਕਿਹਾ ਸੀਗਾ ਕਿ ਮੈਨੂੰ ਤੰਗ ਕਰਦੇ ਆ ਜਾਂ ਮਾਰਦੇ ਆ। ਬਸ ਇਹੀ ਕਹਿੰਦਾ ਸੀ ਕਿ ਮੰਮੀ, ਟਿਊਸ਼ਨ ਟੀਚਰ ਮੇਰੇ ਸਹੀ ਆ, ਠੀਕ ਹੈ ਟਿਊਸ਼ਨ ਟੀਚਰ। ਅਸੀਂ ਵੀ ਬਸ ਯਕੀਨ ਕਰਦੇ ਰਹੇ ਉਹਦੀਆਂ ਗੱਲਾਂ ਦੇ ਉੱਤੇ ਕਿ ਸਾਡਾ ਬੱਚਾ ਸਾਡੇ ਨਾਲ ਸਹੀ ਬੋਲਦਾ ਪਿਆ। ਵੈਸੇ ਉਹ ਝੂਠ ਮੇਰੇ ਨਾਲ ਕਦੀ ਨਹੀਂ ਬੋਲਿਆ ਸੀ।
ਕਿਆ ਕਹਿਣਾ ਚਾਹ
ਮੇਰੇ ਬੱਚੇ ਨੂੰ ਸਹੀ ਸਲਾਮਤ ਘਰ ਪਹੁੰਚਾ ਦੇ, ਅਸੀਂ ਉਹਨੂੰ ਕੁਛ ਨਹੀਂ ਕਵਾਂਗੇ।
ਤੇਰਾਂ ਸਾਲ, ਅਮਨਿੰਦਰ ਸਿੰਘ ਉਹਦਾ ਨਾਂ ਹੈ, ਤੇਰਾਂ ਸਾਲ ਉਮਰ ਹੈ ਬੇਟੇ ਦੀ।
ਠੀਕ ਹੈ, ਠੀਕ ਹੈ, ਕੀ ਗੱਲਬਾਤ ਹੋਈ ਹੈ ਘਰ 'ਚ?
ਘਰ 'ਚ ਕੋਈ ਗੱਲਬਾਤ ਨਹੀਂ ਹੈ, ਟਿਊਸ਼ਨ ਜਾਂਦਾ ਸੀ ਤੇ ਉਹ ਕਹਿੰਦਾ ਕਿ ਮੈਂ ਘੁੰਮਣ ਜਾਣਾ ਦੋ ਦਿਨ ਲਈ, ਕਹਿੰਦਾ ਮੈਂ ਜਾਣਾ। ਤੇਰਾਂ ਨੂੰ ਗਿਆ, ਬਾਰਾਂ ਨੂੰ, ਤੇ ਤੇਰਾਂ ਨੂੰ ਉਹਨਾਂ ਦੀ ਲਾਸਟ ਕਾਲ ਆਈ। ਉਹ ਤੋਂ ਬਾਅਦ ਸਾਡਾ ਕੋਈ ਰਿਸਪੌਂਸ ਨਹੀਂ ਹੈ ਉਹਨਾਂ ਦਾ।
ਕੀ ਕਹਿ ਕੇ ਗਏ ਸੀ, ਕਿਹੜੀ ਜਗ੍ਹਾ ਘੁੰਮਣ ਜਾ ਰਹੇ?
ਕਹਿੰਦੇ ਸ਼ਿਮਲੇ ਜਾਣਾ ਸੀ ਘੁੰਮਣ। ਫਿਰ ਸ਼ਿਮਲੇ ਤੇਰਾਂ ਨੂੰ ਉਹਨਾਂ ਨੇ ਪੁੱਛਿਆ ਵੀ ਕਿੱਥੇ, ਕਹਿੰਦਾ ਆਪਾਂ ਮਾਲ ਰੋਡ ਘੁੰਮ ਰਹੇ ਹਾਂ ਤੇ ਕੁਫਰੀ ਜਾਣਾ ਸੀ। ਤੇ ਉਹ ਤੋਂ ਬਾਅਦ ਉਹਨਾਂ ਨੇ ਫਿਰ ਚੌਦਾਂ ਨੂੰ ਸਾਡੇ ਨੰਬਰ ਬਲੌਕ ਕਰਤੇ ਆ ਉਹਨਾਂ ਨੇ ਤੇ ਸਾਨੂੰ ਕੋਈ ਰਿਸਪੌਂਸ ਨਹੀਂ ਆ ਉਹ ਤੋਂ।
ਤੇ ਹੁਣ ਕੀ ਪਤਾ ਲੱਗਿਆ ਬੇਟਾ ਕਿੱਥੇ ਪਹੁੰਚ ਗਿਆ ਜੀ?
ਤੇ ਉਹਨਾਂ ਨੇ ਸੀਡੀਆਰ ਕਰਵਾਈ ਪੁਲਿਸ ਵਾਲਿਆਂ ਨਾਲ, ਉਹਨਾਂ ਦਾ ਫਿਰ ਆਈ ਟਰੇਸ ਕੀਤਾ ਤੇ ਉੱਥੋਂ ਦੀ ਲੋਕੇਸ਼ਨ ਆਈ ਬੰਬੇ ਦੀ, ਅ, ਆਪਣੇ ਮੈਟਰੋ ਹੋਟਲ ਦੀ।
ਉੱਥੇ ਫੋਟੋ ਵੀ ਵਾਪ- ਅ, ਆਈ ਹੈ ਕੋਈ ਸਾਹਮਣੇ?
ਫੋਟੋ ਵੀ ਫੋਟੋ ਵੀ ਉਹਨਾਂ ਨੇ ਫੋਟੋ ਵੀ ਭੇਜੀ।
ਤੇ ਗਿਆ ਕਿਹਦੇ ਨਾਲ ਸੀਗਾ ਜੀ ਇਹ?
ਟਿਊਸ਼ਨ ਟੀਚਰ ਨਾਲ ਗਿਆ ਸੀ।
ਟਿਊਸ਼ਨ ਕਿੱਥੇ, ਕਿਹੜੀ ਜਗ੍ਹਾ ਟਿਊਸ਼ਨ ਪੜ੍ਹਦੇ ਸੀ ਭਾਈ ਸਾਹਿਬ?
ਦਸ਼ਮੇਸ਼ ਨਗਰ।
ਟੀਚਰ ਦਾ ਕੀ ਨਾਮ ਹੈ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਹਾਂਜੀ।
ਕਦੇ ਦੱਸਿਆ ਸੀਗਾ ਬੇਟੇ ਨੇ ਗੱਲ ਕੀਤੀ ਸੀ ਅਸੀਂ ਘੁੰਮਣ ਜਾਣਾ? ਇਸ ਤੋਂ ਪਹਿਲਾਂ ਵੀ ਜਾਂਦਾ ਸੀਗਾ ਜੀ?
ਹਾਂਜੀ, ਪਹਿਲੇ ਵੀ ਜਾਂਦਾ ਸੀ, ਪਹਿਲੇ ਵੀ ਦੱਸ ਕੇ ਜਾਂਦੇ ਸੀ। ਜਦੋਂ ਵੀ ਜੇ ਗਏ ਆ ਉਦੋਂ ਦੱਸ ਕੇ ਹੀ ਗਏ ਆ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਰਦੇ ਹਾਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਇੱਧਰ ਸਾਡੇ ਕੋਲ ਸਹੀ ਸਲਾਮਤ ਲਿਆਉਣ।
ਸਹੀ ਸਲਾਮਤ ਲੱਭਿਆ।